ਪਿੰਡ ਦਾ ਹੀ ਇੱਕ ਨਸ਼ੇੜੀ ਬੰਦਾ ਸੀ, ਜਿਹਦੇ ਮਗਰ ਸਰਕਾਰ ਹੈ, ਜਿਹਦੇ ਮਗਰ ਲਾਭ ਉਗੋਕੇ ਐਮਐਲਏ ਹੈ। ਉਹਦਾ ਕਾਰਨ ਇਹ ਹੈ ਕਿ ਜਿਹੜਾ ਕਲਕੱਤਾ ਸੀ, ਉਹ ਉਸਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ। ਲੋਕ ਹਿੱਤਾਂ ਦੇ ਹੀ ਉਹ ਲੜਦਾ ਸੀ, ਪਰ ਆ ਜਿਹੜਾ ਇੱਕ ਨਸ਼ੇੜੀ ਕਿਸਮ ਦਾ ਬੰਦਾ, ਜਿਹਨੇ ਬੜੀ ਬੁਜ਼ਦਿਲੀ ਦੇ ਨਾਲ, ਮੈਂ ਕਹਿੰਦਾ ਵੀ ਬੈਕ ਸਾਈਡ ਤੋਂ ਉਹਦੇ ਗੋਲੀ ਮਾਰੀ ਹੈ ਸਿਰ ਦੇ ਵਿੱਚ ਬੈਠੇ ਤੇ ਕੁਰਸੀ ਤੇ। ਜਿਹੜੀ ਆਵਾਜ਼ ਲੋਕ ਹਿੱਤਾਂ ਦੇ ਲਈ ਲੜਦੀ ਹੈ ਹਮੇਸ਼ਾ, ਜਾਂ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਤੁੰਨਿਆ ਜਾਂਦਾ ਹੈ, ਜਾਂ ਉਹਨਾਂ ਤੇ ਗੋਲੀਆਂ ਮਰਵਾ ਦਿੱਤੀਆਂ ਜਾਂਦੀਆਂ ਨੇ।
ਉਹਦਾ ਅਸਲਾ ਵੀ ਜਮ੍ਹਾਂ ਹੋਇਆ ਹੋਇਆ ਸੀ ਬਾਈ। ਤੇ ਬਾਈ ਕਈ ਮਹੀਨਿਆਂ ਤੋਂ, ਕੀ ਮੰਨ ਲਓ ਵੀ ਪਿਛਲੇ 25-30 ਦਿਨਾਂ ਤੋਂ ਇਹ ਗੱਲ ਕਹਿ ਰਿਹਾ ਸੀ ਪ੍ਰਸ਼ਾਸਨ ਨੂੰ ਵੀ ਤੇ ਡੀਸੀ ਸਾਹਿਬ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ ਮਿਲ ਕੇ ਵੀ ਜਾਂ ਤਾਂ ਮੈਨੂੰ ਸਿਕਿਉਰਿਟੀ ਦੇ ਦਿਓ, ਨਹੀਂ ਮੇਰਾ ਅਸਲਾ ਬਹਾਲ ਕੀਤਾ ਜਾਵੇ, ਵੀ ਮੈਨੂੰ ਨਿੱਤ ਰੋਜ਼ ਥ੍ਰੈਟ ਆਉਂਦੇ ਨੇ, ਨਵੇਂ ਤੋਂ ਨਵੇਂ ਥ੍ਰੈਟ ਆਉਂਦੇ ਨੇ।
ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਬਿਲਕੁਲ ਪਤਾ ਸੀ ਵੀ ਇਸ ਬੰਦੇ ਦੇ ਮਗਰ ਸੀਆਈਡੀ ਲੱਗੀ ਹੋਈ ਹੈ, ਇਹ ਬੰਦੇ ਨੂੰ ਕਦੋਂ ਵੀ ਕਦੋਂ ਵੀ ਮਰਵਾਇਆ ਜਾ ਸਕਦਾ। ਅਸੀਂ ਸਿੱਧਾ ਜਿਹੜਾ ਬਲੇਮ ਹੈ ਮੌਜੂਦਾ ਸਰਕਾਰ ਤੇ ਲਾਉਂਦੇ ਹਾਂ, ਕਿਉਂਕਿ ਉਹਨੂੰ ਪਤਾ ਸੀ, ਉਹਨੇ ਅਸਲਾ ਕਿਉਂ ਨਹੀਂ ਦਿੱਤਾ ਬੰਦੇ ਨੂੰ?
ਇਹਨਾਂ ਨੇ ਕਈ ਵਾਰ ਸਰਕਾਰ ਨੂੰ ਬੇਨਤੀ ਕੀਤੀ, ਮੇਰਾ ਅਸਲਾ ਵਾਪਸ ਦਿੱਤਾ ਜਾਵੇ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ। ਨਾ ਤਾਂ ਸਰਕਾਰ ਨੇ ਉਹਨਾਂ ਨੂੰ ਸਿਕਿਉਰਿਟੀ ਤੇ ਨਾ ਉਹਨਾਂ ਦਾ ਅਸਲਾ ਵਾਪਸ ਦਿੱਤਾ।
ਜਿਹੜੇ ਚੰਗੇ ਨੌਜਵਾਨ ਪੰਜਾਬ ਦਾ ਭਵਿੱਖ ਚਾਹੁੰਦੇ ਨੇ, ਉਹ ਬੰਦਿਆਂ ਨੂੰ ਅੱਜ ਚੁਣ ਚੁਣ ਕੇ ਮਾਰਿਆ ਜਾ ਰਿਹਾ। ਪਰ ਕੋਈ ਗੱਲ ਨਹੀਂ, ਸਮਾਂ ਆਉਣ ਦੇ ਦੱਸਾਂਗੇ ਜ਼ਰੂਰ, ਅਸੀਂ ਹੈਗੇ ਆ, ਅਸੀਂ ਕਰਾਂਗੇ ਕਾਰਵਾਈ ਜਿੰਨੀ ਹੋਈ।